ਕੰਮ ਦਾ ਵੋਟ ਪੈ ਰਹੀ ਹੈ, ਕੰਮ ਨੂੰ ਵੋਟ ਪਈ ਜਾਂਦੀ ਹੈ ਜੀ, ਪਈ ਜਾਂਦੀ ਨੇ।
ਅਸੀਂ ਜੀ ਮੋਦੀ ਜੀ ਜਿਤਾਏ ਜੀ, ਜਿਤਾਏ ਮੋਦੀ ਜੀ ਨੂੰ, ਜਿੱਤ ਗਏ ਮੋਦੀ ਸਾਡੇ ਜੀ।
ਜਿਤਾਏ? ਚਲੋ, ਕਿਹੜੇ ਕੰਮ ਨੂੰ ਵੋਟ ਪਾਈ ਹੈ?
ਜਿਹੜੇ ਕੰਮ ਹੋਏ ਨੇ ਜੀ, ਸੜਕਾਂ ਦਾ ਹੋਇਆ ਜੀ, ਆਪਣਾ ਬਿਜਲੀ ਦੇ ਬਿੱਲ ਜ਼ੀਰੋ ਆਏ ਨੇ ਜੀ।
ਇਹ ਦੇਸ਼ ਦਾ ਚੁਣਾਵ ਆ, ਜੋ ਦੇਸ਼ ਦੇ ਨਾਲ ਖੜ੍ਹਿਆ ਅਸੀਂ ਉਹਦੇ ਨਾਲ ਖੜ੍ਹੇ ਹਾਂ।
ਪੰਜਾਬ ਸਰਕਾਰ ਨੂੰ ਪਾਈ ਹੈ ਕਿ ਕੇਂਦਰ ਸਰਕਾਰ ਨੂੰ?
ਪੰਜਾਬ ਸਰਕਾਰ ਨੇ ਪੱਪੀ ਪ੍ਰਾਸ਼ਰ ਨੂੰ ਪਾਈ ਹੈ ਜੀ।
ਲਓ ਜੀ।
ਹਾਂਜੀ ਹਾਂਜੀ।
ਹਾਂਜੀ, ਤੁਸੀਂ ਕਹਿਣਾ ਚਾਹੋਗੇ?
ਪੱਪੀ ਪਰਾਸ਼ਰ ਜੀ ਜਿੱਤਣਗੇ ਜੀ, ਇੱਕ ਨੰਬਰ ਬਟਨ ਹੈ ਤੇ ਇੱਕ ਨੰਬਰ ਤੇ ਹੀ ਆਣਾ ਉਹਨਾਂ ਨੇ।
ਜੋ ਰਾਮ ਕੋ ਲਾਏ ਹਮ ਉਨਕੋ ਲਾਏਂਗੇ।
ਨਹੀਂ ਨਹੀਂ, ਆਪਾਂ ਤਾਂ ਸਰ
ਅਸੀਂ ਦੇਖੋ ਜੀ, ਵਿਕਾਸ ਨੂੰ ਪਾਣੀ ਹੈ, ਅਸੀਂ ਧਾਰਮਿਕ ਰਾਜਨੀਤੀ ਤੇ ਜ਼ਿਆਦਾ ਉਹ ਨਹੀਂ ਕਰਦੇ ਜੀ।
ਇਹ ਮਾਹੌਲ ਜ਼ਰੂਰ ਅੱਜ ਕੱਲ੍ਹ ਨਜ਼ਰ ਆ ਰਿਹਾ, ਜੈ ਸ਼੍ਰੀ ਰਾਮ ਦੇ ਜੈਕਾਰੇ ਲਾ ਕੇ, ਤੇ ਮੈਨੂੰ ਲੱਗ ਰਿਹਾ ਇਸ ਵਾਰ ਰਾਮ ਜੀ ਦਾ ਮਾਹੌਲ ਰਹੂਗਾ, ਸਨਾਤਨ ਦੀ ਜੈ ਹੋਏਗੀ।
ਰਾਮ ਜੀ ਹਰ ਕਿਸੇ ਦੇ ਨੇ, ਕੱਲੇ ਰਾਮ ਕੇ ਨਾਮ ਪੇ ਇਹ ਨਹੀਂ ਕਿ ਜੋ ਰਾਮ ਕੋ ਲਾਏ ਹਮ ਉਨਕੋ। ਰਾਮ ਨੂੰ ਲਿਆਉਣ ਵਾਲੇ ਮੋਦੀ ਨੇ, ਰਾਮ ਜੀ ਨੂੰ ਰਾਮ ਜੀ ਲਿਆਉਣ ਵਾਲੇ ਨੇ। ਉਹ ਆਪਣੇ ਆਪ ਨੂੰ ਹੀ ਭਗਵਾਨ ਮੰਨਣ ਲੱਗ ਗਏ ਮੋਦੀ ਜੀ ਕਿ ਮੈਂ ਭਗਵਾਨ ਆ।
ਮੋਦੀ ਭਗਤ ਲੱਗਦੇ ਹੋ?
ਬਿਲਕੁਲ ਮੋਦੀ ਭਗਤ ਹੈ, ਜੇ ਚੰਗਾ ਕੰਮ ਕੀਤਾ ਤੇ ਮੋਦੀ ਜੀ ਦਾ ਨਾਮ ਨਹੀਂ ਕਰਾਂਗੇ ਤੇ ਕੌਣ ਕਰੇਗਾ? ਜੇ ਮੋਦੀ ਜੀ ਨੇ ਅੱਛਾ ਕੰਮ ਕੀਤਾ ਹੈ ਤੇ ਸ਼੍ਰੇਅ ਵੀ ਉਹਨਾਂ ਦਾ ਹੈ। ਬਿਲਕੁਲ ਹੈ।
ਆਪਾਂ ਹੁਣ ਰਾਜਾ ਵੜਿੰਗ ਨੂੰ ਕਿੱਥੋਂ ਲੱਭਾਂਗੇ ਜੀ? ਕਿੱਥੇ ਦਾ ਤੁਹਾਨੂੰ ਪਤਾ ਹੀ ਹੈ ਕਿ ਐਡਰੈਸ ਕਿੱਥੇ ਦਾ, ਉਹਨਾਂ ਨੂੰ ਏਰੀਆ ਪਤਾ ਹੈ? ਮੰਨ ਲਓ ਸਾਨੂੰ ਕੋਈ ਦਿੱਕਤ ਹੈ, ਸਾਡੇ ਏਰੀਆ ਨੂੰ ਕੋਈ ਨਾਲੇ ਦੀ ਕੋਈ ਗੱਲ ਹੈ, ਕੋਈ ਹੋਰ ਮੁਹੱਲੇ ਦਾ ਦਿੱਕਤ ਹੈ, ਆਪਾਂ ਨੂੰ ਕਿੱਥੋਂ ਲੱਭ ਲਾਂਗੇ ਜੀ ਉਹਨਾਂ ਨੂੰ, ਦੱਸੋ?
18ਵੀਂ ਲੋਕ ਸਭਾ ਦੀ ਚੋਣ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਆ, ਵੋਟਾਂ ਪੈਣੀਆਂ ਸ਼ੁਰੂ ਹੋ ਚੁੱਕੀਆਂ ਸਵੇਰੇ 7 ਵਜੇ ਤੋਂ। ਸਾਡੀ ਸਿਟੀ ਹੋਮ ਦੀ ਟੀਮ ਹੁਣ ਹਲਕਾ ਸੈਂਟਰ ਵਿੱਚ ਪਹੁੰਚੀ ਆ। ਆਓ ਤੁਹਾਨੂੰ ਦਿਖਾਉਂਦੇ ਹਾਂ ਇੱਥੇ ਦਾ ਕੀ ਮਾਹੌਲ ਹੈ। ਸਭ ਤੋਂ ਪਹਿਲਾਂ ਦਿਖਾਉਂਦੇ ਹਾਂ, ਅਸੀਂ ਖੜ੍ਹੇ ਹਾਂ ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ ਦੇ ਕਾਊਂਟਰ ਤੇ, ਜਿੱਥੇ ਲੋਕ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਲੋਕ ਆਪਣੀ ਵੋਟ ਦੇਣ ਵਾਸਤੇ ਆਪਣੀਆਂ ਆਪਣੀਆਂ ਪਰਚੀਆਂ ਲੈ ਰਹੇ ਨੇ, ਆਪਣਾ ਆਪਣਾ ਵੋਟ ਨੰਬਰ ਲੈ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਾਫੀ ਲੋਕ ਇੱਥੇ ਖੜ੍ਹੇ ਨੇ ਆਪਣੀ ਵੋਟ ਪਾਉਣ ਵਾਸਤੇ ਤੇ ਆਪਣੀ ਵੋਟ ਨੰਬਰ ਲੈ ਰਹੇ। ਵੋਟ ਦੀਆਂ ਪਰਚੀਆਂ ਹਾਲਾਂਕਿ ਘਰ ਵੀ ਪਹੁੰਚ ਗਈਆਂ ਪ੍ਰਸ਼ਾਸਨ ਵੱਲੋਂ, ਪਰ ਫਿਰ ਵੀ ਲੋਕ ਇੱਥੇ ਆ ਕੇ ਦੇਖ ਰਹੇ ਨੇ ਔਰ ਆਪਣੀ ਵੋਟ ਨੂੰ ਚੈੱਕ ਕਰਕੇ ਪੋਲਿੰਗ ਬੂਥ ਤੇ ਜਾ ਰਹੇ ਨੇ। ਲੋਕ ਵੋਟ ਪਾ ਕੇ ਆ ਰਹੇ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਤੁਸੀਂ ਆਪਣਾ ਦਿਖਾਓ ਜੀ ਸਾਡੇ ਕੈਮਰੇ 'ਚ, ਵੋਟ ਪਾ ਕੇ ਆਏ ਹੋ ਤੁਸੀਂ? ਪਾ ਕੇ, ਵੈਰੀ ਗੁੱਡ।
ਆਏ ਆ ਜੀ।
ਕਿੰਨੇ ਵਜੇ ਵੋਟ ਪਾਤੀ? ਸਵੇਰੇ ਹੀ ਪਾ?
7 ਵਜੇ ਵੋਟ ਪਾਤੀ ਜੀ।
ਕੀ ਬਾਤ ਹੈ।
ਜਦੋਂ ਖੁੱਲੀ ਪਹਿਲੀ ਵੋਟ ਦੱਬੀ ਜੀ ਆਪਾਂ।
ਪਹਿਲੀ ਵੋਟ ਪਾਈ?
ਪਹਿਲੀ ਵੋਟ ਦੱਬਤੀ।
ਅਸੀਂ ਵੀ ਤੁਹਾਡਾ ਇੰਤਜ਼ਾਰ ਕਰ ਰਹੇ ਸੀ, ਜਿਹੜਾ ਬੰਦਾ ਪਹਿਲੀ ਵੋਟ ਪਾ ਕੇ ਆਏਗਾ ਉਹਨਾਂ ਨਾਲ ਗੱਲਬਾਤ ਕਰਾਂਗੇ। ਕਿੰਨਾ ਉਤਸ਼ਾਹ ਦੇਖ ਰਹੇ ਹੋ?
ਬਹੁਤ ਉਤਸ਼ਾਹ ਹੈ ਜੀ, ਕੰਮ ਦਾ ਵੋਟ ਪੈ ਰਹੀ ਹੈ, ਕੰਮ ਨੂੰ ਵੋਟ ਪਈ ਜਾਂਦੀ ਹੈ ਜੀ, ਪਈ ਜਾਂਦੀ ਨੇ। ਆ ਦੇਖ ਲਓ ਜੀ, ਬਾਕੀ ਬੂਥਾਂ ਦਾ ਹਾਲ ਕੀ ਹੈ, ਖਾਲੀ ਬੈਠੇ ਨੇ।
ਕਿਹੜੇ ਕੰਮ ਨੂੰ ਵੋਟ ਪਾਈ ਹੈ?
ਜਿਹੜੇ ਕੰਮ ਹੋਏ ਨੇ ਜੀ, ਸੜਕਾਂ ਦਾ ਹੋਇਆ ਜੀ, ਆਪਣਾ ਬਿਜਲੀ ਦੇ ਬਿੱਲ ਜ਼ੀਰੋ ਆਏ ਨੇ ਜੀ। ਹੋਰ ਬਥੇਰੇ ਨੇ ਜੀ, ਹਜੇ ਆਉਣ ਵਾਲੀਆਂ ਹੋਰ ਹੈਗੀਆਂ, ਇਲੈਕਸ਼ਨਾਂ ਤੋਂ ਬਾਅਦ ਹੋਰ ਸ਼ੁਰੂ ਹੋਏ ਨੇ ਜੀ ਕੰਮ ਹੋਣੇ। ਹੁਣ ਟਾਈਮ ਤਾਂ ਲੱਗਦਾ ਹੀ ਹੈ ਨੇ ਜੀ, 2 ਸਾਲ ਸਰਕਾਰ ਨੂੰ ਹੋਏ ਨੇ, 2 ਸਾਲ 'ਚ ਬੰਦਾ ਕੀ ਕੀ ਕਰ ਲੂ।
ਵੋਟ ਪਾ ਕੇ ਆਏ ਹੋ ਨਾ?
ਹਾਂਜੀ ਹਾਂਜੀ, ਵੋਟ ਪਾ ਕੇ ਆਏ ਹਾਂ।
ਪੰਜਾਬ ਸਰਕਾਰ ਨੂੰ ਪਾਈ ਹੈ ਕਿ ਕੇਂਦਰ ਸਰਕਾਰ ਨੂੰ?
ਪੰਜਾਬ ਸਰਕਾਰ ਨੇ ਪੱਪੀ ਪ੍ਰਾਸ਼ਰ ਨੂੰ ਪਾਈ ਹੈ ਜੀ।
ਲਓ ਜੀ।
ਹਾਂਜੀ ਹਾਂਜੀ।
ਹਾਂਜੀ, ਤੁਸੀਂ ਕਹਿਣਾ ਚਾਹੋਗੇ?
ਪੱਪੀ ਪਰਾਸ਼ਰ ਜੀ ਜਿੱਤਣਗੇ ਜੀ, ਇੱਕ ਨੰਬਰ ਬਟਨ ਹੈ ਤੇ ਇੱਕ ਨੰਬਰ ਤੇ ਹੀ ਆਣਾ ਉਹਨਾਂ ਨੇ।
ਇੱਕ ਨੰਬਰ ਬਟਨ ਹੈ, ਤੁਸੀਂ ਕਹਿਣਾ ਚਾਹੋਗੇ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ, ਜਿਹੜੇ ਰਾਮ ਜੀ ਦੇ ਆਪਣੇ ਪੋਸਟਰ ਲਗਾ ਕੇ ਵੋਟ ਮੰਗ ਰਹੇ ਨੇ, ਰਾਮ ਜੀ ਦੇ ਤੁਹਾਡੇ ਦਿਲ 'ਚ ਵੀ ਨੇ, ਸਾਡੇ ਦਿਲ 'ਚ ਵੀ ਨੇ। ਰਾਮ ਜੀ ਹਰ ਕਿਸੇ ਦੇ ਨੇ, ਕੱਲੇ ਰਾਮ ਕੇ ਨਾਮ ਪੇ ਇਹ ਨਹੀਂ।
ਕਿ ਜੋ ਰਾਮ ਕੋ ਲਾਏ ਹਮ ਉਨਕੋ। ਰਾਮ ਨੂੰ ਲਿਆਉਣ ਵਾਲੇ ਮੋਦੀ ਨੇ? ਰਾਮ ਜੀ ਨੂੰ, ਰਾਮ ਜੀ ਲਿਆਉਣ ਵਾਲੇ ਨੇ। ਉਹ ਆਪਣੇ ਆਪ ਨੂੰ ਹੀ ਭਗਵਾਨ ਮੰਨਣ ਲੱਗ ਗਏ ਮੋਦੀ ਜੀ ਕਿ ਮੈਂ ਭਗਵਾਨ ਆ, ਕਿ ਮੇਰੇ ਜਿਹੜੇ ਪੰਜ ਪਿਆਰੇ ਦੇ ਸੀ, ਉਹਨਾਂ ਚੋਂ ਮੇਰਾ ਇੱਕ ਚਾਚਾ ਸੀ, ਉਹ ਕਿੱਦਾਂ ਚਾਚੇ ਬਣ ਗਏ ਜੀ?
ਚਲੋ ਫਿਰ, ਹਾਂਜੀ। ਲਓ ਜੀ, ਤੁਸੀਂ ਦੇਖ ਸਕਦੇ ਹੋ ਉਤਸ਼ਾਹ। ਉਹ ਦੂਸਰੇ ਹੋਰ ਪਾਰਟੀਆਂ ਦੇ ਕਾਊਂਟਰ ਤੇ ਜਾਂਦੇ ਆਪਾਂ। ਆਓ ਜੀ, ਪਾਰਟੀਆਂ ਦੇ ਕਾਊਂਟਰ ਤੇ ਜਾਂਦੇ, ਦੇਖਦੇ ਹਾਂ ਉੱਥੇ ਦਾ ਕੀ ਉਤਸ਼ਾਹ ਹੈ। ਇਹ ਸੀਗਾ ਸੱਤਾਧਾਰੀ ਪਾਰਟੀ ਪੰਜਾਬ ਦੀ ਆਮ ਆਦਮੀ ਪਾਰਟੀ ਦਾ ਕਾਊਂਟਰ, ਜਿੱਥੇ ਬੜਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਤੇ ਅਸੀਂ ਗੱਲ ਕਰ ਲੈਂਦੇ ਹਾਂ, ਇਹ ਕਾਂਗਰਸ ਦਾ ਕਾਊਂਟਰ ਆ। ਦੇਖੋ, ਇੱਥੇ ਵੀ ਤੁਹਾਨੂੰ ਦਿਖਾ ਦਿੰਦੇ ਹਾਂ, ਲੋਕ ਆਪਣੀ ਵੋਟ ਚੈੱਕ ਕਰਾਉਣ ਆ ਰਹੇ ਨੇ ਔਰ ਵੋਟ ਦੀ ਪਰਚੀ ਲੈ ਕੇ ਜਾ ਰਹੇ ਨੇ ਤਾਂ ਕਿ ਉਹ ਆਪਣੀ ਵੋਟ ਦਾ ਅਧਿਕਾਰ ਜਿਹੜਾ ਉਹਨੂੰ ਪ੍ਰਯੋਗ ਕਰ ਸਕਣ। ਹਾਂਜੀ ਭਾਈ ਸਾਹਿਬ, ਤੁਸੀਂ ਵੋਟ ਬਣੀ ਤੁਹਾਡੀ?
ਹਾਂਜੀ, ਪਾਪਾ ਦੀ ਲੈਣਾ ਹੈ।
ਹਾਂ, ਤੁਹਾਡੀ ਬਣ ਗਈ ਆ, ਤੁਹਾਡੇ ਫਾਦਰ ਦੀ। ਕਿੰਨੀਆਂ ਵੋਟਾਂ ਤੁਹਾਡੀਆਂ?
ਦੋ ਹੈ ਜੀ।
ਦੋ ਵੋਟਾਂ। ਹਾਂਜੀ। ਦੋ ਜੀਆਂ ਦੇ ਵੋਟਾਂ?
ਹਾਂਜੀ, ਹਾਂਜੀ।
ਹਾਂਜੀ। ਇਹ ਕੀ ਸਮਝਦੇ ਹੋ ਤੁਸੀਂ, ਇਸ ਵੇਲੇ ਵੋਟ ਪਾਉਣਾ ਕਿੰਨਾ ਜ਼ਰੂਰੀ ਹੈ?
ਵੋਟ ਪਾਉਣਾ ਬਹੁਤ ਜ਼ਰੂਰੀ ਹੈ ਜੀ।
ਆਪਣਾ ਅਧਿਕਾਰ ਤੁਸੀਂ ਦਿਓਗੇ?
ਹਾਂਜੀ, ਮੋਸਟ ਇੰਪੋਰਟੈਂਟ ਹੈ। ਪਹਿਲਾਂ ਫਸਟ ਆਫ ਆਲ ਵੋਟ ਪਾਉਣਾ ਮਤਲਬ ਹੈ ਜੀ, ਸਭ ਤੋਂ ਪਹਿਲੀ ਜੀ ਲੋੜ ਹੈਗੀ ਹੈ ਵੋਟ ਮਤਲਬ ਪਾਓ, ਉਸ ਤੋਂ ਇਲਾਵਾ ਮਤਲਬ ਕਿ ਅਦਰ ਹਾਂਜੀ, ਮਨ ਤਾਂ ਬਣਾ ਲਿਆ ਜੀ।
ਕਿਹਨੂੰ ਪਾਣੀ ਹੈ? ਠੀਕ ਹੈ ਜੀ, ਮਨ ਬਣਾ ਲਿਆ ਕਹਿੰਦੇ ਜੀ। ਚਲੋ ਜੀ, ਮਨ ਬਣਾ ਲਿਆ। ਮਨ ਬਣਨਾ ਚਾਹੀਦਾ, ਮਨ ਬਣਾ ਕੇ ਲੋਕ ਘਰਾਂ ਤੋਂ ਆਉਂਦੇ ਨੇ, ਇੱਥੇ ਆ ਕੇ ਮਨ ਨਹੀਂ ਚੇਂਜ ਕਰ ਸਕਦੇ। ਲਓ, ਅੱਗੇ ਆਪਾਂ ਚੈੱਕ ਕਰਦੇ ਹਾਂ ਰਣਜੀਤ ਸਿੰਘ ਢਿੱਲੋਂ। ਰਣਜੀਤ ਸਿੰਘ ਢਿੱਲੋਂ ਜੀ, ਹਾਂਜੀ, ਤੁਸੀਂ ਵੋਟ ਪਾਉਣ ਜਾ ਰਹੇ ਹੋ ਜੀ?
ਹਾਂਜੀ, ਹਾਂਜੀ ਸਰ।
ਵੋਟ ਪਾਈ? ਦਿਖਾਓ ਜੀ ਜਰਾ। ਆਹ ਦੇਖੋ ਜੀ, ਕਾਰ ਦੇ ਵਿੱਚ ਹੁਣੇ ਹੀ ਨੌਜਵਾਨ ਸਾਥੀ ਸਾਡੇ ਵੋਟ ਪਾ ਕੇ ਆ ਰਹੇ ਨੇ। ਆਹ ਦਿਖਾਓ ਜੀ, ਤੁਸੀਂ ਵੀ ਕੀ ਕਹਿਣਾ ਚਾਹੋਗੇ, ਕਿੱਥੇ ਵੋਟ ਦਾ ਪ੍ਰਯੋਗ ਕੀਤਾ, ਆਪਣੀ ਕਿੰਨੀ ਜ਼ਰੂਰੀ ਹੈ? ਇੱਕ ਮਿੰਟ, ਤੁਹਾਨੂੰ ਮੈਂ ਪੁੱਛਦਾ।
ਜਿੰਨਾ ਜਿੰਨਾ ਸਾਡੇ ਲੁਧਿਆਣੇ ਨੂੰ ਲੋੜ ਹੈ, ਜੋ ਜੋ ਸਾਨੂੰ ਮਤਲਬ ਦਿਖ ਰਿਹਾ ਸੀ, ਆਪਾਂ ਵੋਟ ਆਪਣੇ ਹਿਸਾਬ ਨਾਲ ਪਾਈ ਹੈ। ਵੋਟ ਦੱਸੀ ਦੀ ਨਹੀਂ ਹੁੰਦੀ ਕਿਹਨੂੰ ਪਾਣੀ ਹੈ ਜੀ।
ਤਾਂ ਉਹ ਤਾਂ ਪਾਏ ਆ ਤੁਸੀਂ।
ਹਾਂ, ਕੋਈ ਗੱਲ ਨਹੀਂ, ਜਿਹਨੂੰ ਵੀ ਪਾਈ ਹੈ।
ਪਾਈ ਆ ਜਾਂ ਰਾਮ ਦੇ ਨਾਂ ਤੇ ਪਾਈ, ਕਿਹਨੂੰ ਪਾਈ ਆ?
ਨਹੀਂ, ਨਹੀਂ, ਆਪਾਂ ਤਾਂ ਸਰ
ਅਸੀਂ ਦੇਖੋ ਜੀ, ਵਿਕਾਸ ਨੂੰ ਪਾਣੀ ਹੈ, ਅਸੀਂ ਧਾਰਮਿਕ ਰਾਜਨੀਤੀ ਤੇ ਜ਼ਿਆਦਾ ਉਹ ਨਹੀਂ ਕਰਦੇ ਜੀ।
ਚਲੋ ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ?
ਸਰ, ਆਪਾਂ ਤਾਂ ਜੀ ਜਿਨ੍ਹਾਂ ਨੇ ਸਾਡੇ ਏਰੀਆ 'ਚ ਕੰਮ ਕੀਤਾ ਜੀ, ਆਪਾਂ ਤਾਂ ਉਹਨਾਂ ਨੂੰ ਹੀ ਸਹਿਯੋਗ ਦੇਵਾਂਗੇ। ਆਪਾਂ ਤਾਂ ਇੱਥੇ ਕੰਮ ਕਰਦੇ ਅਸ਼ੋਕ ਪਰਾਸ਼ਰ ਪੱਪੀ ਜੀ ਨੂੰ ਦੇਖਿਆ ਜੀ।
ਬਾਕੀ ਬਾਹਰਲੇ ਨੇ?
ਬਾਕੀ ਸਰ, ਉਹ ਨਵੇਂ ਨਵੇਂ ਘਰ ਆਏ ਨੇ ਜੀ, ਹਾਲੇ ਤਾਂ ਇੱਥੇ ਘੁਲਣ ਮਿਲਣ ਨੂੰ ਟਾਈਮ ਲੱਗਣਾ। ਨਾ ਉਹਨਾਂ ਨੂੰ ਇੱਥੇ ਦੀ ਗਲੀਆਂ ਦਾ ਪਤਾ, ਨਾ ਉਹਨਾਂ ਨੂੰ ਕੁਛ ਏਰੀਆ ਦਾ ਪਤਾ ਉਹਨਾਂ ਨੂੰ। ਉਹ ਕਿੱਥੋਂ ਆ ਕੇ ਸਾਡੀ, ਆਪਾਂ ਹੁਣ ਰਾਜਾ ਵੜਿੰਗ ਨੂੰ ਕਿੱਥੋਂ ਲੱਭਾਂਗੇ ਜੀ? ਕਿੱਥੇ ਦਾ ਤੁਹਾਨੂੰ ਪਤਾ ਹੀ ਹੈ ਕਿ ਐਡਰੈਸ ਕਿੱਥੇ ਦਾ, ਉਹਨਾਂ ਨੂੰ ਏਰੀਆ ਪਤਾ ਹੈ? ਮੰਨ ਲਓ ਸਾਨੂੰ ਕੋਈ ਦਿੱਕਤ ਹੈ, ਸਾਡੇ ਏਰੀਆ ਨੂੰ ਕੋਈ ਨਾਲੇ ਦੀ ਕੋਈ ਗੱਲ ਹੈ, ਕੋਈ ਹੋਰ ਮੁਹੱਲੇ ਦਾ ਦਿੱਕਤ ਹੈ, ਆਪਾਂ ਨੂੰ ਕਿੱਥੋਂ ਲੱਭ ਲਾਂਗੇ ਜੀ ਉਹਨਾਂ ਨੂੰ, ਦੱਸੋ?
ਚਲੋ, ਵੋਟ ਪਾਏ ਹੋ? ਕਿੰਨੀਆਂ ਵੋਟਾਂ ਸੀ ਤੁਹਾਡੀਆਂ?
ਸਾਡੀ ਸਰ 8-9 ਵੋਟ ਫੈਮਿਲੀ ਦੀ।
ਤੁਹਾਡੀਆਂ ਵੀ?
ਸਾਡੀਆਂ 15 ਵੋਟਾਂ ਜੀ ਪਾਤੀਆਂ।
ਲਓ ਜੀ, ਇਹ ਨੌਜਵਾਨ ਸਾਥੀ ਜਿਹੜੇ ਕਹਿੰਦੇ ਸੀ ਵੋਟਾਂ ਪਾ ਕੇ ਆਏ ਆ, ਪਰ ਲੋਕਲ ਨੂੰ ਪਾ ਕੇ ਆਏ ਆ, ਸਾਫ਼-ਸਾਫ਼ ਉਹਨਾਂ ਨੇ ਕਹਿ ਦਿੱਤਾ ਸੱਤਾਧਾਰੀ ਪਾਰਟੀ ਨੂੰ ਪਾ ਕੇ ਆਏ ਆ। ਲਓ ਚੱਲਦੇ ਆ ਸ਼੍ਰੋਮਣੀ ਅਕਾਲੀ ਦਲ ਦੇ ਕਾਊਂਟਰ ਤੇ, ਉੱਥੇ ਦਾ ਕੀ ਮਾਹੌਲ ਹੈ?
ਤੁਸੀਂ ਦੇਖ ਸਕਦੇ ਹੋ, ਲੋਕ ਆਪਣੀ ਵੋਟ ਲੈਣ ਆਏ ਇੱਥੋਂ, ਵੋਟ ਦੀ ਪਰਚੀ ਲੈਣ ਆਏ ਆ ਔਰ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਉਮੀਦਵਾਰ ਰਣਜੀਤ ਸਿੰਘ ਢਿੱਲੋਂ ਖੜੇ ਨੇ, ਵੋਟ ਲਿਖ ਕੇ ਲਾਇਆ ਵੀ ਬਟਨ ਨੰਬਰ 4। ਹਾਂਜੀ, ਆਓ ਜੀ, ਤੁਹਾਡੀ ਵੋਟ ਮਿਲ ਗਈ ਜੀ ਤੁਹਾਡੀ?
ਹਾਂਜੀ, ਮਿਲ ਗਈ ਹੈ ਜੀ।
ਕਿੰਨੀਆਂ ਵੋਟਾਂ ਤੁਹਾਡੇ ਘਰ ਦੀਆਂ?
ਪੰਜ ਨੇ ਜੀ।
ਪੰਜ ਵੋਟਾਂ ਮਿਲ ਗਈਆਂ ਪੰਜੇ?
ਹਾਂਜੀ, ਹਾਂਜੀ, ਹਾਂਜੀ।
ਤੇ ਹੁਣ ਵੋਟ ਪਾਉਣ ਜਾ ਰਹੇ ਹੋ?
ਹਾਂਜੀ, ਜਾ ਰਹੇ ਹਾਂ ਜੀ।
ਕਿੱਦਾਂ ਦਾ ਦੇਖ ਰਹੇ ਹੋ ਤੁਸੀਂ, ਵੋਟ ਪਾਉਣਾ ਕਿੰਨਾ ਕੁ ਜ਼ਰੂਰੀ ਹੈ?
ਜ਼ਰੂਰੀ ਹੈ ਜੀ, ਹਰ ਇਨਸਾਨ ਨੂੰ ਵੋਟ ਪਾਉਣੀ ਚਾਹੀਦੀ ਹੈ ਜੀ, ਅਧਿਕਾਰ ਹੈ ਜੀ।
ਤੇ ਕਿਹਨੂੰ ਜਿਤਾਓਗੇ?
ਅਸੀਂ ਤਾਂ ਪੰਥ ਨੂੰ ਵੋਟ ਪਾਉਣੀ ਹੈ ਜੀ, ਰਣਜੀਤ ਸਿੰਘ ਢਿੱਲੋਂ ਜੀ ਨੂੰ ਵੋਟ ਪਾਵਾਂਗੇ ਜੀ।
ਰਣਜੀਤ ਸਿੰਘ ਢਿੱਲੋਂ ਜੀ ਨੂੰ ਵੋਟ ਪਾਵਾਂਗੇ?
ਹਾਂਜੀ, ਹਾਂਜੀ।
ਚਲੋ, ਢਿੱਲੋਂ ਸਾਹਿਬ ਦੇ ਕਾਊਂਟਰ ਤੇ ਖੜੇ ਨੇ, ਕਹਿੰਦੇ ਰਣਜੀਤ ਸਿੰਘ ਢਿੱਲੋਂ ਨੂੰ ਵੋਟ ਪਾਵਾਂਗੇ, ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਪਾਵਾਂਗੇ। ਸਾਰੇ ਜਿਹੜੇ ਲੋਕ ਆ, ਆਪਣੇ ਆਪਣੀ ਮਤ ਦਾ ਜਿਹੜਾ ਇਸਤੇਮਾਲ ਕਰ ਰਹੇ ਨੇ, ਆਪਣੀ ਸੂਝ-ਬੂਝ ਨਾਲ ਇਸਤੇਮਾਲ ਕਰ ਰਹੇ ਵੋਟ ਦਾ। ਚੱਲਦੇ ਆ ਅਗਲੇ ਕਾਊਂਟਰ ਤੇ। ਜਨਤਾ ਪਾਰਟੀ ਦਾ ਕਾਊਂਟਰ ਵੀ ਸਾਹਮਣੇ ਨਜ਼ਰ ਆ ਰਿਹਾ, ਉੱਥੇ ਵੀ ਪੁੱਛ ਲੈਂਦੇ ਆ। ਲੋਕ ਆ ਰਹੇ ਨੇ ਹੁੰਮ ਹੁਮਾ ਕੇ। ਕਿੰਨੀਆਂ ਕੁ ਹੁਣ ਤੱਕ ਤੁਸੀਂ ਸਮਝਦੇ ਹੋ, ਕਿੰਨਾ ਕੁ ਪਰਸੈਂਟੇਜ ਲੋਕ ਆਪਣੀ ਵੋਟ ਪਾ ਚੁੱਕੇ ਨੇ?
ਲਗਭਗ ਸਰ 35 ਤੋਂ 40% ਸਵੇਰੇ ਸਵੇਰੇ।
ਇਸ ਬੂਥ ਤੋਂ?
ਹਾਂਜੀ, ਹਾਂਜੀ, ਹਾਂਜੀ।
ਮਤਲਬ 2-2.5 ਘੰਟੇ ਹੋ ਚੁੱਕੇ ਆ ਇਸ ਵੇਲੇ ਤੇ 35%।
ਸਾਡੇ ਬੂਥ ਤੇ ਹੀ ਸਭ ਤੋਂ ਜ਼ਿਆਦਾ ਮਤਲਬ ਜਮਾਵੜਾ ਹੈਗਾ ਸਵੇਰ ਦਾ।
ਮਤਲਬ 70% ਤੱਕ ਪੋਲਿੰਗ ਜਾਏਗੀ?
ਮੇ ਬੀ, ਸਾਨੂੰ ਤਾਂ ਪੂਰੀ ਆਸ਼ਾ ਹੈ ਜੀ, ਲੋਕੀ ਬੜੇ ਉਤਸ਼ਾਹ ਨਾਲ ਮਤਦਾਨ ਕਰ ਰਹੇ ਨੇ। ਹਾਂਜੀ, ਇਸ ਵਾਰ ਬਹੁਤ ਲਾਈਨਾਂ ਹੀ ਲੱਗੀਆਂ।
ਟੀਚਾ ਸੀਗਾ 70% ਦਾ, ਪੂਰਾ ਹੋ ਜਾਏਗਾ?
ਸਰ, ਮੈਨੂੰ ਬਿਲਕੁਲ ਵਿਸ਼ਵਾਸ ਹੈ, 70 ਤੋਂ ਉੱਤੇ ਹੀ ਜਾਊਗੀ ਜੀ।
ਇੱਥੇ ਕਿੰਨੇ ਬੂਥ ਆ ਜੀ?
ਇੱਥੇ ਸਰ ਤਿੰਨ ਬੂਥ ਹੈ ਜੀ, 132, 33, 34 ਜੀ।
ਕਿੰਨੀ ਵੋਟ ਹੈ ਇੱਥੇ?
ਇੱਥੇ ਲਗਭਗ ਤਿੰਨਾਂ ਬੂਥਾਂ ਦੀ ਸਰ 3000 ਵੋਟ ਹੈ ਜੀ ਲਗਭਗ।
3000 ਵੋਟ ਆ?
ਹਾਂਜੀ, ਹਾਂਜੀ।
3000 ਚੋਂ 35% ਕਹਿੰਦੇ ਪੈ ਚੁੱਕੀ, 1000 ਵੋਟ ਪੈ ਚੁੱਕੀ ਹੈ।
ਸਰ, ਲਗਭਗ ਪੈ ਚੁੱਕੀ ਹੈ ਜੀ, ਪੈ ਚੁੱਕੀ ਹੈ ਜੀ।
ਜਨਤਾ ਪਾਰਟੀ ਦਾ ਇਹ ਸਟਾਲ ਲੱਗਿਆ ਹੋਇਆ, ਕਾਊਂਟਰ ਲੱਗਿਆ ਹੋਇਆ, ਜਿੱਥੋਂ ਵੋਟਰ ਜਿਹੜੇ ਹੈ ਆਪਣੀ ਪਰਚੀ ਲੈ ਕੇ ਜਾ ਰਹੇ ਨੇ। ਜਿਨ੍ਹਾਂ ਨੂੰ ਪ੍ਰਸ਼ਾਸਨ ਨੇ ਪਰਚੀਆਂ ਦਿੱਤੀਆਂ, ਉਹ ਸਿੱਧੀ ਵੀ ਵੋਟ ਪੋਲ ਕਰ ਰਹੇ ਆ। ਲੇਕਿਨ ਸਭ ਤੋਂ ਵੱਡੀ ਗੱਲ ਇਹ ਆ ਵੀ ਕਹਿੰਦੇ 35% ਪੋਲਿੰਗ ਹੋ ਚੁੱਕੀ ਆ। ਭਾਈ ਸਾਹਿਬ, ਤੁਸੀਂ ਵੋਟ ਪਾਈ ਹੈ?
ਜੀ, ਬਿਲਕੁਲ ਪਾਈ ਹੈ ਜੀ।
ਵੋਟ ਦਾ ਕੀ ਅਹਿਮੀਅਤ ਰੱਖਦੇ ਹੋ ਤੁਸੀਂ?
ਦੇਖੋ, ਅੱਜ ਦੇ ਯੁੱਗ ਵਿੱਚ ਵੋਟ ਹੀ ਐਸਾ ਅਧਿਕਾਰ ਹੈ ਜਿਹਦੇ ਨਾਲ ਚੰਗਾ ਬੰਦਾ ਚੁਣਿਆ ਜਾ ਸਕਦਾ, ਜਿਹਦੇ ਨਾਲ ਦੇਸ਼ ਦੀ ਤਰੱਕੀ ਕਰ ਸਕਦੇ ਹੈ। ਕੋਈ ਵੀ ਕੈਂਡੀਡੇਟ ਜਿੱਤਦਾ ਹੈ, ਚਾਹੇ ਹਾਰਦਾ ਹੈ, ਇੱਕ ਵੋਟਰ ਹੀ ਇਹ ਹੱਕ ਨਾਲ ਕਹਿ ਸਕਦਾ, ਮੈਂ ਹਰਾਇਆ, ਮੈਂ ਜਿਤਾਇਆ। ਪਰ ਇਸ ਵਾਰੀ ਜਿਹੜਾ ਉਤਸ਼ਾਹ ਹੈ, ਰਾਮ ਜੀ ਦਾ ਬਹੁਤ ਨਾਮ ਦੇ ਨਾਲ ਅੱਜ VOTING ਹੋ ਰਹੀ ਹੈ। ਜਦੋਂ ਮੈਂ ਲਾਈਨ 'ਚ ਸੀਗਾ, ਇੱਕ ਗੱਲ ਬਹੁਤ ਅੱਛੀ ਹੋ ਰਹੀ ਹੈ, ਜੈ ਸ਼੍ਰੀ ਰਾਮ। ਇਹ ਮਾਹੌਲ ਜ਼ਰੂਰ ਅੱਜ ਕੱਲ੍ਹ ਨਜ਼ਰ ਆ ਰਿਹਾ, ਜੈ ਸ਼੍ਰੀ ਰਾਮ ਦੇ ਜੈਕਾਰੇ ਲਾ ਕੇ, ਤੇ ਮੈਨੂੰ ਲੱਗ ਰਿਹਾ ਇਸ ਵਾਰ ਰਾਮ ਜੀ ਦਾ ਮਾਹੌਲ ਰਹੂਗਾ, ਸਨਾਤਨ ਦੀ ਜੈ ਹੋਏਗੀ।
ਮੋਦੀ ਭਗਤ ਲੱਗਦੇ ਹੋ?
ਬਿਲਕੁਲ ਮੋਦੀ ਭਗਤ ਆ। ਜੇ ਚੰਗਾ ਕੰਮ ਕੀਤਾ ਤੇ ਮੋਦੀ ਜੀ ਦਾ ਨਾਮ ਨਹੀਂ ਕਰਾਂਗੇ ਤੇ ਕੌਣ ਕਰੇਗਾ? ਜੇ ਮੋਦੀ ਜੀ ਨੇ ਅੱਛਾ ਕੰਮ ਕੀਤਾ ਹੈ ਤੇ ਸ਼੍ਰੇਅ ਵੀ ਉਹਨਾਂ ਦਾ ਹੈ। ਬਿਲਕੁਲ ਹੈ।
ਪੂਰੀ ਪਰਿਵਾਰ ਵੋਟ ਪਾ ਕੇ ਆਇਆ?
ਪੂਰਾ ਪਰਿਵਾਰ, ਇਲਾਕਾ ਸਾਰੇ ਮੋਦੀ ਜੀ ਦੇ ਨਾਲ ਹੈ।
ਚਲੋ, ਹੋਰ ਗੱਲ ਕਰ ਲੈਣੇ, ਸਾਡੇ ਨਾਲ ਹੋਰ ਜੁੜੇ ਨੇ ਭਾਈ ਸਾਹਿਬ। ਹਾਂਜੀ, ਕੀ ਨਾਂ ਤੁਹਾਡਾ ਜੀ?
ਸਨੀ।
ਸਨੀ ਜੀ, ਤੁਸੀਂ ਵੋਟ ਪਾ ਕੇ ਆਏ ਹੋ, ਦਿਖਾਓ ਜਰਾ ਲੋਕਾਂ ਨੂੰ, ਦੱਸੋ ਕਿੰਨੀ ਜ਼ਰੂਰੀ ਹੈ ਵੋਟ ਪਾਣੀ।
ਬਹੁਤ ਜ਼ਰੂਰੀ ਹੈ ਜੀ ਵੋਟ ਪਾਣੀ। ਵੋਟ ਹੀ ਸਭ ਕੁਝ ਹੈ ਅੱਜ ਦੀ ਡੇਟ ਦੇ ਵਿੱਚ।
ਤੁਹਾਨੂੰ ਪਤਾ ਇਹ ਤੁਹਾਡੀ ਵੋਟ ਨਾਲ ਇੱਕ ਜਿਹੜਾ ਹੈ ਕੈਂਡੀਡੇਟ ਜਿੱਤ ਗਿਆ?
ਬਿਲਕੁਲ ਜੀ, ਬਿਲਕੁਲ, ਬਿਲਕੁਲ, ਬਿਲਕੁਲ।
ਜਿਹਨੂੰ ਵੀ ਤੁਸੀਂ ਪਾਈ ਹੈ, ਕਿਉਂਕਿ ਵੋਟ ਇੱਕ ਵੋਟ ਨਾਲ ਹੀ ਕੈਂਡੀਡੇਟ ਜਿੱਤ ਜਾਂਦਾ।
ਇੱਕ ਵੋਟ ਬਿਲਕੁਲ ਜੀ, ਬਿਲਕੁਲ। ਇੱਕ ਵੋਟ ਨਾਲ ਹੀ ਸਭ ਕੁਝ ਹੈ ਜੀ। ਇੱਕ ਵੋਟ ਬਹੁਤ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ।
ਤੁਸੀਂ ਆਪਣੀ ਜ਼ਿੰਮੇਵਾਰੀ ਨਿਭਾਈ ਹੈ, ਆਪਣੇ ਘਰ ਦੇ ਹੋਰ ਫਰੈਂਡਸ ਨੂੰ ਕਿਹਾ ਵੀ ਜੋ ਵੋਟ ਪਾਣੀ ਜ਼ਰੂਰੀ ਹੈ?
ਸਾਰੇ ਘਰਦਿਆਂ ਦੀ ਵੋਟ। ਬਿਲਕੁਲ ਜੀ, ਬਿਲਕੁਲ। ਸਾਰਿਆਂ ਨੂੰ ਇਕੱਲੇ ਇਕੱਲੇ ਨੂੰ ਫੋਨ ਕੀਤਾ ਸੀ ਮੈਂ। ਆਪਣੇ ਪੂਰੇ ਪਰਿਵਾਰ ਨੂੰ, ਆਪਣੇ ਦੋਸਤ ਨੂੰ, ਸਾਰਿਆਂ ਨੂੰ ਫੋਨ ਕਰਕੇ ਕਿਹਾ ਵੀ ਵੋਟ ਜ਼ਰੂਰ ਪਾਓ, ਜਾਣਾ ਹੈ ਤਾਂ ਜਾਣਾ ਹੈ।
ਨਹੀਂ, ਵੋਟ ਤਾਂ ਪਾਏ ਆ ਤੁਸੀਂ, ਚਲੋ ਪੁੱਛਣਾ ਤਾਂ ਨਹੀਂ ਬਣਦਾ, ਲੇਕਿਨ ਕਿਹਨੂੰ ਜਿਤਾ ਕੇ ਆਏ ਹੋ?
ਅਸੀਂ ਜੀ ਮੋਦੀ ਜੀ।
ਜਿਤਾਏ?
ਜਿਤਾਏ ਜੀ, ਜਿਤਾਏ ਮੋਦੀ ਜੀ ਨੂੰ। ਜਿੱਤ ਗਏ ਮੋਦੀ ਸਾਡੇ ਜੀ।
ਚਲੋ, ਹਾਂਜੀ ਭਾਈ ਸਾਹਿਬ, ਵੋਟ ਪਾ ਕੇ ਆਏ ਹੋ? ਆਹ ਦਿਖਾਓ ਜਰਾ ਸਾਡੇ ਕੈਮਰੇ 'ਚ। ਹਾਂ, ਵੋਟ ਪਾਈ ਤੁਸੀਂ?
ਪਾਤੀ ਜੀ, ਵੋਟ ਪਾਤੀ ਜੀ।
ਪਾਤੀ?
ਪਾਤੀ, ਪਾਤੀ।
ਤੇ ਘਰਦਿਆਂ ਨੇ ਵੀ ਵੋਟ ਪਾਈ?
ਪਾਤੀ ਜੀ, ਪਾਤੀ। ਘਰਦਿਆਂ ਨੇ ਵੀ ਪਾਤੀ।
ਆਂਢੀ ਗੁਆਂਢੀ ਪਵਾਏ?
ਪਵਾਤੀ ਜੀ, ਪਵਾਤੀ। ਕਹਿ ਕੇ ਭਾਈ ਨੂੰ ਫੋਨ ਵੀ ਕੀਤਾ ਜੀ, ਚਾਰ ਰਿਸ਼ਤੇਦਾਰ ਨੂੰ ਫੋਨ ਕਰ ਚੁੱਕੇ ਹਾਂ।
ਰਿਸ਼ਤੇਦਾਰ।
ਉਹ ਕਈ ਪਾਏ ਨੇ, ਕਈ ਪਾਣ ਜਾ ਰਹੇ ਨੇ ਔਰ ਲਾਈਨਾਂ 'ਚ ਵੀ ਕਈ ਖੜੇ ਆ।
ਸੈਲਫੀ ਮੰਗਾਣੀ ਚਾਹੀਦੀ ਆ। ਲਓ ਜੀ, ਲੋਕਾਂ ਨੂੰ ਉਤਸ਼ਾਹ ਮਿਲਦਾ।
ਮੈਂ ਸੈਲਫੀ ਪਾ ਵੀ ਦਿੱਤੀ ਆ ਜੀ। ਮੈਂ ਸੈਲਫੀ ਪਾ ਵੀ ਦਿੱਤੀ ਆ। ਔਰ ਇਹ ਦੇਸ਼ ਦਾ ਚੁਣਾਵ ਆ, ਜੋ ਦੇਸ਼ ਦੇ ਨਾਲ ਖੜੇ ਆ ਅਸੀਂ ਉਹਦੇ ਨਾਲ ਖੜੇ ਆ, ਜੋ ਦੇਸ਼ ਦੇ ਨਾਲ ਆ ਅਸੀਂ ਉਹਦੇ ਨਾਲ ਖੜੇ ਆ। ਦੇਸ਼ ਦਾ ਚੁਣਾਵ ਆ, ਇਸ ਲਈ ਵੋਟ ਪਾਣੀ ਬਹੁਤ ਜ਼ਰੂਰੀ ਆ ਕਿ ਚੰਗਾ ਬੰਦਾ ਆਵੇ, ਕਿ ਕੰਮ ਹੋਵੇ ਆਪਣੇ ਇਲਾਕੇ ਦੇ ਵਿੱਚ, ਆਪਣੇ ਕਨਸਟੀਚੁਐਂਸੀ ਦੇ ਵਿੱਚ, ਆਪਣੇ ਜ਼ਿਲ੍ਹੇ ਦੇ ਵਿੱਚ, ਦੇਸ਼ ਦੇ ਵਿੱਚ। ਜੋ ਦੇਸ਼ ਦੇ ਨਾਲ ਆ, ਉਹ ਅਸੀਂ ਉਹਦੇ ਨਾਲ ਆ। ਬਾਕੀ ਮਾਹੌਲ ਤਾਂ ਇੱਦਾਂ ਦਾ ਹੀ ਆ ਜੋ
ਦੇਸ਼ ਦੀ ਤਰੱਕੀ ਕਿਹਨੇ ਕਰਾਈ?
ਦੇਸ਼ ਦੀ ਤਰੱਕੀ ਦੇਖ ਲਓ, ਜੋ ਇਨਫਰਾਸਟ੍ਰਕਚਰ ਜਿਹਨੇ ਮੇਨਟੇਨ, ਇੰਨਾ ਵਧੀਆ ਇਨਫਰਾਸਟ੍ਰਕਚਰ ਬਣਾਇਆ ਵਾ, ਇਨਵਾਇਰਨਮੈਂਟ ਇੰਨਾ ਵਧੀਆ ਬਣਾਇਆ ਵਾ, ਉਹ ਆ। जो राम को लाए हम उनको लाएंगे।
ਚਲੋ ਲਓ ਜੀ, ਇਹ ਵੀ ਕਹਿੰਦੇ जो राम को लाए हम उनको लाएंगे। ਇਹ ਗਾਣਾ ਜਿਹੜਾ ਬਹੁਤ ਕਨ੍ਹਈਆ ਮਿੱਤਲ ਦਾ ਕਹਿੰਦੇ ਚੱਲਦਾ। ਦੇਖਣਾ ਹੋਊਗਾ 4 ਤਰੀਕ ਨੂੰ ਕਿਹੜਾ ਕਿਹੜਾ ਰਾਮ ਕੋ ਲੈ ਕੇ ਆਏ ਆ, ਉਹਨਾਂ ਨੇ ਵੋਟ ਪਾਈ ਆ ਤੇ ਰਿਜ਼ਲਟ ਕਿੱਦਾਂ ਦਾ ਆਉਂਦਾ।